ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਹੈ ਕਿ ਕਮਲੇ ਬਾਲ ਸਿਆਣੇ ਹੋ ਗਏ, ਕਮਲੇ ਬਾਲ ਸਿਆਣੇ ਹੋ ਗਏ, ਜਿੱਦਣ ਦੇ ਕਰ ਦਾਣੇ ਹੋ ਗਏ। ਪਹਿਲਾਂ ਜਿਹੜੇ ਭੰਡ ਹੁੰਦੇ ਸੀ, ਮਾਨ ਸਾਹਿਬ ਹੋਰੀਂ, ਪਹਿਲਾਂ ਜਿਹੜੇ ਭੰਡ ਹੁੰਦੇ ਸੀ, ਦਾਅ ਲੱਗਦੇ ਹੀ ਰਾਣੇ ਹੋ ਗਏ। ਪਹਿਲਾਂ ਜਿਹੜੇ ਭੰਡ ਹੁੰਦੇ ਸੀ, ਦਾਅ ਲੱਗਦੇ ਹੀ ਰਾਣੇ ਹੋ ਗਏ। ਜੁੱਗ ਪਲਟਾਉਣ ਦੇ ਕਰਕੇ ਵਾਅਦੇ, ਜੁੱਗ ਪਲਟਾਉਣ ਦੇ ਕਰਕੇ ਵਾਅਦੇ, ਧਿਰ ਧਿਰ ਅੱਗੇ ਕਾਣੇ ਹੋ ਗਏ। ਸ਼ਰਮ ਹਯਾ ਪਈ ਲੁਕਦੀ ਫਿਰਦੀ, ਸ਼ਰਮ ਹਯਾ ਪਈ ਲੁਕਦੀ ਫਿਰਦੀ, ਏਦਾਂ ਦੇ ਤੇ ਗਾਣੇ ਹੋ ਗਏ। ਕਬਜੀ, BP, sugar, cancer, ਕਬਜੀ, BP, sugar, cancer, ਰਬੜਾਂ ਵਰਗੇ ਖਾਣੇ ਹੋ ਗਏ। ਘੱਟ ਲੁਕਾਉਂਦੇ, ਵੱਧ ਦਿਖਾਉਂਦੇ, ਏਦਾਂ ਦੇ ਤੇ ਬਾਣੇ ਹੋ ਗਏ। ਘੱਟ ਲੁਕਾਉਂਦੇ, ਵੱਧ ਦਿਖਾਉਂਦੇ, ਏਦਾਂ ਦੇ ਤੇ ਬਾਣੇ ਹੋ ਗਏ। ਪਿਓ ਪੁੱਤ ਦਾ, ਪੁੱਤ ਪਿਓ ਦਾ ਵੈਰੀ, ਸਾਰੇ ਖਸਮਾਂ ਖਾਣੇ ਹੋ ਗਏ। ਪਿਓ ਪੁੱਤ ਦਾ, ਪੁੱਤ ਪਿਓ ਦਾ ਵੈਰੀ, ਸਾਰੇ ਖਸਮਾਂ ਖਾਣੇ ਹੋ ਗਏ। ਜੱਜ ਤੇ ਨਹੀਂ ਹੋਇਆ ਪਰਦੇਸੀ, ਪਰਦੇਸੀ ਤਾਂ ਦਾਣੇ ਹੋ ਗਏ। ਜੱਜ ਤੇ ਨਹੀਂ ਹੋਇਆ ਪਰਦੇਸੀ, ਪਰਦੇਸੀ ਤਾਂ ਦਾਣੇ ਹੋ ਗਏ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।